ਪਿੱਛੇ ਹਟ। ਪੁੱਤ ਲੈ ਗਈ ਸੀ ਮੇਰਾ। ਸਮਝੇ, ਜਿਸਮ ਨੂੰ ਹੱਥ ਨਾ ਲਾ, ਥੱਪੜ ਧਰਾਂਗੇ ਇੱਕ ਮੂੰਹ ਤੇ।
ਨਾ ਭੈਣੇ, ਮਾਰਨਾ ਨਹੀਂ, ਮੇਰੇ ਭਰਾ ਦੇ ਥੋੜੀ ਮਾਰੀ ਜਾਂਦਾ।
ਤੂੰ ਪਰੇ ਦੀ ਮਾਂ ਵਾਂ ਮੈਂ।
ਅੱਛਾ, ਕੀ ਨਾਂ ਤੇਰਾ?
ਕੁਲਵਿੰਦਰ ਕੌਰ।
ਭਗਤ ਸਿੰਘ ਦੀ ਮਾਂ ਦਾ ਨਾਂ ਤਾਂ ਹੋਰ ਸੀ ਕੁਛ।
ਕਿੰਦੂ।
ਨਾ।
ਕੋਈ ਗੱਲ ਨਹੀਂ, ਝੂਠੇ ਰਿਪੋਰਟਰ ਬਥੇਰੇ ਖੜੇ ਨੇ। ਉਧਰ ਵੀ ਤੂੰ ਖੜਾ ਸੀ, ਜਿੱਦਣ ਪੁੱਤ ਪਾੜਿਆ ਸੀ, ਉਧਰ ਕਹਿੰਦਾ ਤੇਰਾ ਨੀ ਪਾੜਿਆ।
ਮੇਰਾ ਕੋਈ ਨਹੀਂ ਸਹਾਰਾ।
ਇਹਨੇ ਤਾਂ ਪੜਾਇਆ ਸੀ ਜ਼ਿਆਦਾ ਦੋਹਤਰਾ।
ਮੈਨੂੰ ਮਾਰ ਮਾਰ ਕੇ ਲੀਰ ਪਾਏ ਪਏ ਨੇ। ਕੱਪੜੇ ਲਾਹ ਕੇ ਗਲੀ 'ਚ ਭੱਜ
ਆਹੀ ਕਹਿੰਦੀ ਸੀ ਤੂੰ, ਪੁੱਤ ਵੀ ਲੈ ਗਈ ਸੀ ਮੇਰਾ। ਪਿੱਛੇ ਹਟ। ਪੁੱਤ ਲੈ ਗਈ ਸੀ ਮੇਰਾ।
ਕੋਈ
ਕੀਮਤ ਪਤਾ ਕਿੰਨੀ ਉਹਦੀ?
ਮੈਂ
ਤੇਰੀ ਚੁੰਨੀ ਵੀ ਦਿੱਲੀ ਹੋਣੀ।
ਨੂੰਹ ਵੀ ਛੱਡ ਕੇ ਚਲੀ ਗਈ, ਨਿੱਕੇ ਨਿੱਕੇ ਬੱਚੇ ਨੇ।
ਮਗਰੋਂ ਲੈ।
ਆ ਵੇਖ, ਨਹੀਂ, ਇਹਦੇ ਦਿਲ ਤੇ ਛੇਕ ਏ ਵਿਚਾਰੀ ਦੇ, ਇਹਨੂੰ ਇਹਦੇ ਚੰਡੀਗੜ੍ਹ ਤੋਂ ਇਲਾਜ ਚੱਲਦਾ ਪਿਆ ਏ।
ਅਸੀਂ ਸਾਈਨ ਸੂਨ ਕੋਈ ਨਹੀਂ ਕਰਨੇ। ਚਲੋ, ਸਾਈਨ ਕੋਈ ਨਹੀਂ ਹੈਗੇ ਸਾਡੇ।
ਮੈਂ ਤਾਂ ਬੜੀ ਦੁਖੀ ਹਾਂ, ਮੈਂ ਦੱਸਾਂ ਇਹਨੂੰ। ਮੇਰੇ ਤੋਂ ਦਵਾਈ ਨਹੀਂ ਖਾਂਦੀ, ਕੁਛ ਨਹੀਂ, ਮੈਨੂੰ ਕੁੱਟਦੀ ਏ, ਮਾਰਦੀ ਏ, ਬੁਰਾ ਹਾਲ ਕਰਦੀ ਏ, ਗਲੀ 'ਚ ਭੱਜ ਜਾਂਦੀ ਕੱਪੜੇ ਲਾਹ ਕੇ। ਫਿਰ ਲੋਕੀ ਤੇ ਕੁੱਟਦੇ ਨੇ, ਫਿਰ ਮੈਂ ਬੜੀ ਦੁਖੀ ਹਾਂ।
ਕੁਲਵਿੰਦਰ ਭੈਣੇ।
ਤੁਸੀਂ ਗੱਲ ਸਮਝੋ, ਜਿਸਮ ਨੂੰ ਹੱਥ ਨਾ ਲਾ, ਥੱਪੜ ਧਰਾਂਗੇ ਇੱਕ ਮੂੰਹ ਤੇ।
ਨਾ ਭੈਣੇ, ਮਾਰਨਾ ਨਹੀਂ, ਮੇਰੇ ਭਰਾ ਦੇ ਥੋੜੀ ਮਾਰੀ ਜਾਂਦਾ।
ਤੂੰ ਪਰੇ ਕਰ।
ਭਰਾ ਦੇ ਥੋੜੀ ਮਾਰੀ ਦਾ ਹੁੰਦਾ। ਅੱਖ ਤੇ ਤੇਰੇ ਕੀ ਵੱਜਿਆ? ਅੱਖ ਤੇ ਕਿਹਨੇ ਮਾਰਿਆ ਤੇਰੇ?
ਪਿੰਡ ਵਾਲੇ ਸਾਰੇ ਕੁੱਟਿਆ ਜੀ, ਬਹੁਤ ਮਾਰ।
ਇਹਨੂੰ ਕੁੱਟਿਆ ਵਿਚਾਰੀ ਨੂੰ?
ਹਾਂਜੀ, ਸਾਰੇ ਕੁੱਟਦੇ ਮਾਰਦੇ ਨੇ।
ਚਲੋ ਕੋਈ ਨਾ।
ਇਹ ਉਹੀ ਭੈਣ ਨਹੀਂ ਜਿਹਦੀ ਵੀਡੀਓ ਆਈ ਸੀ, ਜਿਹੜੀ ਬਿਨਾਂ ਕੱਪੜਿਆਂ ਤੋਂ ਭੱਜੀ ਜਾਂਦੀ ਸੀ?
ਦੇਸ਼ ਤੋਂ ਘੱਟ ਖਾਧੀ ਹੈ, ਮੰਨ ਗਈ ਨਾ? ਤੂੰ ਕਿਉਂ ਹੱਥ ਲਾ ਰਹੀ ਹੈ?
ਭੈਣੇ, ਭੈਣੇ, ਬਸ।
ਓਏ ਕੁਲਵਿੰਦਰ ਵੀ, ਮੈਂ ਬੜੀ
ਹਾਂ, ਮੁਸਲਮਾਨ ਹੋ, ਹੱਥ ਨਹੀਂ ਰੱਖ ਸਕਦੇ ਸਿੱਖਾਂ ਤੇ।
ਮੇਰੇ ਨਹੀਂ ਭੈਣੇ।
ਤੂੰ ਮੁਸਲਮਾਨ ਹੈ? ਮੈਂ ਸਿੱਖ ਹਾਂ।
ਠੀਕ ਹੈ।
ਤੂੰ ਹੱਥ ਕਿਉਂ ਰੱਖਿਆ?
ਗਲਤੀ ਹੋ ਗਈ ਮੇਰੇ ਤੋਂ, ਗਲਤੀ।
ਗਲਤੀ ਮੰਨ।
ਮੰਨ ਗਿਆ, ਗਲਤੀ।
ਮੁਸਲਮਾਨੀ ਹੈ, ਸਾਈਡ ਤੇ ਹੋ।
ਗਲਤੀ ਮੰਨ ਲਈ ਭੈਣੇ, ਬਸ ਗਲਤੀ ਮੰਨ ਲਈ।
ਮੁਸਲਮਾਨੀ ਪਿੰਡ ਬਣਦੀ ਹੈ।
ਬੜੀ ਦੁਖੀ ਹਾਂ।
ਗਲਤ। ਤੂੰ ਮੁਸਲਮਾਨ ਇੱਕ ਓੰਕਾਰ ਕਿਉਂ ਕਹੇਗਾ?
ਪਾਠ ਨਹੀਂ ਕਰਨਾ ਆਪਾਂ?
ਤੂੰ ਪਾਠ ਕਰ, ਅੱਜ ਕਵਾਲੀ ਗਾ।
ਨਹੀਂ, ਨਹੀਂ, ਸਾਨੂੰ ਸਿੱਖ ਅਸੀਂ ਵੀ ਸਿੱਖ ਹਾਂ।
ਕਵਾਲੀ ਜਿੰਨੀ ਮਰਜ਼ੀ ਗਾ ਸਾਡੇ ਸਾਹਮਣੇ।
ਹਿੰਦੂ ਗੁਰੂ ਨੇ ਬਾਬਾ ਜੀ।
ਬਾਬਾ ਜੀ।
ਤੂੰ ਕਿੱਥੇ ਦਾ ਬਾਬਾ ਹੈ?
ਬਾਬਾ ਜੀ।
ਮੈਂ ਬਾਬਾ ਨਹੀਂ, ਮੈਂ ਤੇਰਾ ਭਰਾ ਵਾਂ, ਭਰਾ ਵਾਂ।
ਪਰਾਂ ਕਰ ਹੱਥ।
ਮੈਂ ਤੇਰਾ ਭਰਾ ਵਾਂ ਭੈਣੇ, ਧੱਕਾ ਥੋੜੀ ਮਾਰੀਦਾ ਹੁੰਦਾ ਭਰਾ ਨੂੰ। ਇੱਕ ਓੰਕਾਰ ਸਤਿਨਾਮ।
ਜੇ ਪੁੱਤ ਮਰਾ ਤੇ ਹੱਥ ਦਿਖਾ ਲਾ। ਹੱਥ
ਕਰ ਪੁੱਤਰ।
ਤੂੰ ਹੱਥ ਪਰਾਂ ਕਰ। ਇੰਨਾ ਹੀ ਕਹਿਨੀ ਆ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਭੈ ਅਕਾਲ ਮੂਰਤਿ।
ਕੁੱਤਾ ਹੁੰਦਾ ਹੈ, ਤੂੰ ਕੁੱਤਾ ਹੈ।
ਨਾ ਬਈ, ਨਾ ਪੁੱਤਰ, ਭਰਾ।
ਸਾਰੇ ਦੇਸ਼ 'ਚ ਵੀਡੀਓ ਲਾਈ ਮੈਂ। ਬਾਹਰ USA ਤੇ ਤੇਰੀ ਧੀ ਉੱਥੇ ਵੜੀ ਮੈਂ। ਹਾਂ।
ਮੈਂ ਤੇ ਇਹਨਾਂ ਕੋਲ ਆਈ ਏ, ਮੇਰੇ ਵਾਸਤੇ ਰੱਬ ਨੇ ਤੇ।
ਟੇਕ ਦੇਂਗਾ ਹੁਣ ਤੂੰ?
ਵਾਹਿਗੁਰੂ।
ਮੇਰੇ ਵਾਸਤੇ।
ਵਾਹਿਗੁਰੂ, ਵਾਹਿਗੁਰੂ।
ਹਾਂ, ਬਸ ਟਿਕ ਗਿਆ ਨਾ ਹੁਣ?
ਮੇਰੇ ਵਾਸਤੇ
ਤੇਰੀ ਧੀ ਤੇ ਪੁੱਤਰ ਮੇਰੇ ਕੋਲ ਨੇ।
ਵਾਹਿਗੁਰੂ।
ਹਾਂ, ਭਗਤ ਸਿੰਘ ਨਾਲ ਗਲਤ ਪੰਗਾ ਲੈ ਗਿਆ।
ਠੀਕ ਹੈ।
ਉਹਦੀ ਮਾਂ ਵਾ।
ਮੈਂ ਵੀਰ
ਦਵਾਈ ਕਿਸੇ ਇਲਾਕੇ 'ਚ ਨਹੀਂ ਮਿਲਣੀ, ਨਾ ਸਾਈਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਆ ਜੀ ਕੁਲਵਿੰਦਰ ਕੌਰ, ਆਈ ਸਾਡੇ ਕੋਲੇ, ਰਸੂਲਪੁਰ ਸੈਦਾਂ ਪਿੰਡ ਆ, ਪਟਿਆਲੇ ਜ਼ਿਲ੍ਹੇ ਤੋਂ ਆਏ ਨੇ। ਬਾਕੀ ਤੁਸੀਂ ਦੇਖ ਹੀ ਰਹੇ ਹੋ ਵੀ ਕਿੰਨਾ ਅਗਰੈਸਿਵ ਹੋ ਰਹੀ ਹੈ, ਕਿੰਨਾ ਗਲਤ ਬੋਲ ਰਹੀ ਹੈ, ਮਾਰਨ ਪੈ ਰਹੀ ਹੈ।
ਇਹ ਠੀਕ ਨਹੀਂ ਹੈਗੀ। ਇਹ ਤੁਹਾਨੂੰ ਵੀ ਨਜ਼ਰ ਆ ਗਈ, ਸਾਨੂੰ ਵੀ ਨਜ਼ਰ ਆਉਂਦੀ ਆ, ਪਹਿਲੀ ਨਜ਼ਰ ਹੀ ਪਤਾ ਲੱਗਦਾ
ਉਹ ਮੁਸਲਮਾਨ ਤਾਂ ਪੈਲੀ ਪਿੱਛੇ ਮਰਨ ਡਿਆ ਹੈ।
ਵੀ ਇਹ ਠੀਕ ਨਹੀਂ ਹੈਗੀ।
ਹੋਰ ਕੀ ਕਰਨ ਡਿਆ ਹੈ?
ਪਰ ਉਹ ਲੋਕ ਜਿਨ੍ਹਾਂ ਨੇ ਇਹਨੂੰ ਕੁੱਟਿਆ, ਉਹ ਕਿੰਨੇ ਅਪਸੈਟ ਨੇ,
ਭਗਤ ਸਿੰਘ ਦੀ ਉਹ ਮੋਟਰ ਦੀ ਲੜਾਈ ਏ ਪਿੰਡ 'ਚ, ਸੰਸਾਰ 'ਚ।
ਉਹ ਕਿੰਨੇ ਮੈਂਟਲੀ ਅਪਸੈਟ ਨੇ, ਤੁਸੀਂ ਸੋਚ ਕੇ ਦੇਖੋ। ਜੇ ਇਹ ਤੋਂ ਵੀ ਜ਼ਿਆਦਾ ਅਪਸੈਟ ਨੇ ਉਹ ਲੋਕ ਜਿਨ੍ਹਾਂ ਨੇ ਇਹਨੂੰ ਕੁੱਟਿਆ। ਇਹਦੀ ਅੱਖ ਲਾਲ ਕੀਤੀ ਪਈ ਹੈ ਕੁੱਟ-ਕੁੱਟ ਕੇ, ਕਿਸੇ ਨੇ ਮਾਰਿਆ। ਪਿੰਡੇ ਤੇ ਇਹਦੇ ਨੀਲ ਪਾਏ ਪਏ ਆ ਕੁੱਟ-ਕੁੱਟ ਕੇ। ਔਰ ਇਹ ਬਿਲਕੁਲ ਬਿਨਾਂ ਕੱਪੜਿਆਂ ਤੋਂ, ਬਿਲਕੁਲ ਨਗਨ ਇਹ ਭੈਣ ਘੁੰਮ ਰਹੀ ਸੀਗੀ ਪਿੰਡ 'ਚ।
ਉੱਥੇ ਅੱਗੇ ਹੋ ਜਾ, ਫੋਟੋ ਆ ਜਾਏਗੀ, ਚਾਰ ਪੈਸੇ ਮਿਲ ਜਾਣਗੇ ਭਗਤ ਸਿੰਘ ਦੇ। ਹਾਂ, 4 ਰੁਪਏ ਦੇ ਦਾਂਗੀ ਤੈਨੂੰ, ਚਾਰ ਇਹਨੂੰ 8 ਰੁਪਏ ਹੋ ਗਏ, ਜਾ ਚਲੋ ਇੱਧਰ ਆਵੋ।
ਔਰ ਜਿਹੜੀ ਇੰਨੀ ਅਪਸੈਟ ਆ, ਜਿਹਨੂੰ ਆਪਣੇ ਕੱਪੜੇ ਪਾਉਣ ਦੀ ਵੀ ਸੋਝੀ ਨਹੀਂ,
8 ਰੁਪਏ ਹੋ ਗਏ ਤੁਹਾਡੇ, ਚੱਲੋ।
ਤੇ ਉਹਦੇ ਬਾਰੇ 'ਚ ਕਿਸੇ ਨੂੰ ਦੱਸਣਾ ਪਊਗਾ ਵੀ ਇਹ ਠੀਕ ਨਹੀਂ ਹੈਗੀ। ਉਹ ਬੰਦਿਆਂ ਦਾ ਦਿਮਾਗ ਕਿੱਥੇ ਆ ਜਿਹਨਾਂ ਨੇ ਕੁੱਟਿਆ ਇਹਨੂੰ? ਘਟੀਆ ਦਿਮਾਗ ਹੈ ਲੋਕਾਂ ਦਾ ਵੀ। ਇੱਕ ਤਾਂ ਪਹਿਲਾਂ ਹੀ ਵਕਤ ਦੀ ਮਾਰੀ ਹੋਈ ਆ, ਉਹਨੂੰ ਸੋਝੀ ਹੋਈ ਨਹੀਂ ਕੋਈ, ਇੱਕ ਉੱਪਰ ਤੁਸੀਂ ਕੁੱਟਦੇ ਉਹਨੂੰ। ਸ਼ਰਮ ਕਰੋ ਯਾਰ। ਕੁੱਟ-ਕੁੱਟ ਕੇ ਉਹਨੂੰ ਇੰਨਾ ਅਗਰੈਸਿਵ ਕੀਤਾ ਪਿਆ, ਇੰਨੀ ਜ਼ਿਆਦਾ, ਮੰਨ ਲਓ ਹੱਥ ਵੀ ਨਹੀਂ ਲਾਉਣ ਦੇ ਰਹੀ ਆਪਦੇ ਆਪ। ਤੇ ਮਾਂ ਕੋਲੇ ਖੜੀ ਰੋਈ ਜਾਂਦੀ ਆ। ਕੀ ਕਰੀਏ? ਮਤਲਬ ਜੇ ਕਿਸੇ ਦੇ ਘਰੇ ਵਕਤ ਆ ਗਿਆ, ਕਿਸੇ ਦੇ ਵਕਤ ਪੈ ਗਿਆ, ਉਹਦਾ ਜੇ ਆਪਾਂ ਸਾਥ ਨਹੀਂ ਦੇ ਸਕਦੇ ਘੱਟੋ ਘੱਟ ਪਰ ਉਹਨੂੰ ਆਪਾਂ ਐਸੀ ਤਰ੍ਹਾਂ ਜਲੀਲ ਤਾਂ ਨਾ ਕਰੀਏ। ਜੇ ਆਪਾਂ ਉਹਦੀ ਮਦਦ ਨਹੀਂ ਕਰ ਸਕਦੇ, ਫਿਰ ਉਹਨੂੰ
ਚਲੋ 8 ਰੁਪਏ ਲਓ, ਚਲੋ 8 ਰੁਪਏ ਲਓ, ਪਰਿਓ 8 ਰੁਪਏ ਤੁਹਾਡੇ ਹੋ ਗਏ ਨੇ।
ਬੁਰਾ ਤਾਂ ਨਾ ਕਰੀਏ ਉਹਦਾ। ਦੇਖੋ ਕਿਵੇਂ ਜਟਾਵਾਂ ਦਾ ਗੁੱਛਾ ਬਣਿਆ ਪਿਆ ਸਿਰ ਦੇ ਵਿੱਚ।
ਚਲੋ ਤੁਸੀਂ ਮੈਨੂੰ 8 ਦੇ ਬਦਲੇ 8 ਕਹੇ ਸੀ ਨਾ, 8 ਦੇ ਬਦਲੇ 8 ਹੀ ਲੈਣੇ। ਭਗਤ ਸਿੰਘ ਬੈਠਾ ਹੈ, ਉਹਦੀ ਮਾਂ ਬੈਠੀ ਹੈ।
ਕਿੰਨੇ ਟਾਈਮ ਤੋਂ ਮਾਂ ਏਦਾਂ ਮੈਂ?
ਇਹਨੂੰ 8 ਸਾਲ ਹੋ ਗਏ ਨੇ ਇਹਨੂੰ।
ਵਿਆਹ ਹੋਇਆ ਇਹਦਾ?
ਵਿਆਹ ਹੋਇਆ ਸੀ, ਵਿਆਹ ਤੋਂ ਬਾਅਦ ਹੀ ਅਪਸੈਟ ਹੋਈ ਹੈ।
ਬੱਚਾ ਕੋਈ ਹੈ ਇਹਦੇ?
ਨਾ, ਬੱਚਾ ਕੋਈ ਨਹੀਂ ਹੈਗਾ। ਆ ਪੋਤਰੀ ਪੋਤਰੇ ਨੇ, ਇੱਕ ਛੋਟਾ ਪੋਤਰ ਦੀ ਖੇਡਣ ਡਿਆ ਹੈ। ਇਹਦੇ ਦਿਲ ਤੇ ਸੇਕ ਹੈ। ਨੂੰਹ ਚਲੀ ਗਈ ਛੱਡ ਕੇ, ਇਹਨਾਂ ਨੂੰ ਹਸਪਤਾਲ ਦਾਖਲ ਸੀ ਰਜਿੰਦਰਾ ਚ, ਨੂੰਹ ਛੱਡ ਕੇ ਚਲੀ ਗਈ ਇਹਨੂੰ।
ਬਣਾ ਵੀਡੀਓ ਭੈਣ, ਉਹ ਮੁਸਲਮਾਨੀ ਹੈ।
ਇਹ ਮੇਰੀ ਧੀ ਹੈ ਜੀ, ਇਹ ਤੁਹਾਨੂੰ ਪਤਾ ਜੋ ਮੇਰੇ ਤੇ ਤਿੰਨ ਗੁੱਡੀਆਂ ਨੇ, ਪਰ ਜਵਾਕਾਂ ਤੋਂ ਬਗਾਨੀਆਂ ਕੌਣ ਕਰਦੇ ਨੇ?
ਕਿੰਨੇ ਬੱਚੇ ਤੁਹਾਡੇ?
ਮੇਰਾ ਕੋਈ ਨਹੀਂ ਸਾਥ ਦਿੰਦਾ।
ਹੋਰ ਕੌਣ ਆ?
ਪੁੱਤਰ ਨੇ ਉਹਦੀਆਂ ਦੋ ਨੇ, ਉਹ ਦਿਹਾੜੀ ਦੱਪਾ ਕਰਦੇ ਨੇ,
ਕਿੰਨੇ ਪੁੱਤਰ ਨੇ? ਦੋ ਮੁੰਡੇ ਨੇ।
ਚਾਰ ਮੁਸਲਮਾਨ ਹੋਰ ਲਿਆ, 12 ਰੁਪਏ ਦਵਾਂਗੇ ਤੈਨੂੰ।
ਦਿਹਾੜੀ ਦੱਪਾ ਕਰਦੇ ਨੇ ਉਹ ਆਪਣੀ ਟੱਬਰ। ਆ ਗੁੱਡੀਆਂ ਦੇ ਤੇ ਛੇਕ, ਚੰਡੀਗੜ੍ਹ ਇਲਾਜ ਚੱਲਦਾ ਪਿਆ ਇਹਦਾ।
8-9 ਸਾਲਾਂ ਤੋਂ ਅਪਸੈਟ ਆ ਭੈਣ, ਲੜਾਈ ਝਗੜਾ ਕਰਦੀ ਆ, ਕੁੱਟਮਾਰ ਕਰਦੀ ਆ, ਭੰਨ ਤੋੜ ਕਰਦੀ ਆ, ਕੱਪੜੇ ਉਤਾਰ ਕੇ ਸੁੱਟ ਦਿੰਦੀ ਆ।
ਤੁਸੀਂ ਐਵੇਂ ਕਰੋ, ਮੇਰੀ ਗੱਲ ਸੁਣੋ, 200 ਕਰੋੜ ਲਿਖੋ।
ਪਿਛਾ ਜਾ।
ਮੈਂ ਤਾਂ ਥੱਪੜ ਮਾਰਨਾ ਮੁਸਲਮਾਨ।
ਠੀਕ ਆ,
200 ਕਰੋੜ ਲਿਖੋ।
ਲਿਖ ਲੈਂਦੇ, ਲਿਖ ਲੈਂਦੇ, ਕੋਈ ਨਾ ਭੈਣ, ਕੋਈ ਨਾ, ਨਾਮ ਮੂਹਰੇ ਨਾ ਹੋਊਗਾ।
ਹਾਂ ਓਏ, ਵੀਡੀਓ ਵਾਲੇ ਨਾਲ ਗੱਲ ਕਰਨ ਦੇ, ਮੁਸਲਮਾਨ ਪੱਗ ਬੰਨ ਕੇ ਆ ਗਿਆ ਹੈ। ਭਗਤ ਸਿੰਘ ਦਾ ਮੁਕਾਬਲਾ ਕਰੇਗਾ? ਬੋਲ, ਕਰੇਗਾ?
1984 ਦੇ ਦੰਗਿਆਂ ਦੇ ਵਿੱਚ ਇਹਨਾਂ ਦੇ ਬਾਪ ਨਾਲ ਵੀ ਕੁੱਟਮਾਰ ਕੀਤੀ ਆ।
ਹਾਂ, ਦੰਗਿਆ ਸੀ ਉਦੋਂ ਜਦੋਂ ਅੰਗਰੇਜ਼ਾਂ ਦਾ ਰੌਲਾ ਸੀ ਤੇ ਤੂੰ ਮੁਸਲਮਾਨ ਨਿਕਲਿਆ ਸੀ। ਐਵੇਂ ਮੀਡੀਆ ਲੈ ਕੇ ਆ ਕੇ 4 ਰੁਪਏ ਲੈਣੇ ਆ।
ਤੇ ਇਹ ਭੈਣ ਸਾਰਾ ਦਿਨ ਇਦਾਂ ਹੀ ਸੜਕਾਂ ਤੇ ਘੁੰਮੀ ਜਾਂਦੀ ਆ, ਸਿਰ 'ਚ ਜਟਾਵਾਂ ਵੱਜੀਆਂ ਹੋਈਆਂ। ਪਟਿਆਲੇ ਜ਼ਿਲ੍ਹੇ ਤੋਂ ਇਹ ਭੈਣ ਅੱਜ ਸਾਡੇ ਕੋਲੇ ਪਹੁੰਚੀ ਆ, ਆ ਰੋਈ ਜਾਂਦੀ ਆ ਮਾਂ।
ਆਦੀ ਰੈਲੀ ਲੈ ਕੇ ਆ ਉਰੇ ਤਾਂ ਆਈ ਆ।
ਆ ਗੋਦੀ ਚੱਕਿਆ ਬੱਚਾ ਜਿਹਦੇ ਦਿਲ 'ਚ ਸੁਰਾਖ ਆ ਕਹਿੰਦੇ।
ਜੇ ਘਰੇ ਹੱਥ ਪੈ ਗਿਆ, ਬਾਹਰ ਤੇ ਧੀ ਨੂੰ ਹੱਥ ਪਾ ਦੇਣਾ ਮੈਂ।
ਰਜਿੰਦਰਾ ਚ ਦਾਖਲ ਸੀ।
ਹਾਂ।
ਇਹ
ਆਹ ਗੁੜੀਆ ਵੀ ਦਾਖਲ ਸੀ ਰਜਿੰਦਰਾ ਚ, ਮਾਂ ਉੱਤੇ ਹੀ ਛੱਡ ਕੇ ਚਲੀ ਗਈ ਰਜਿੰਦਰਾ ਚ ਹੀ।
ਇਹਦੇ ਡੈਡੀ ਵੀ ਮੈਂਟਲੀ ਅਪਸੈਟ ਸੀ?
ਡੈਡੀ ਮੈਂਟਲ ਨੇ, ਅਪਸੈਟ ਨੇ ਉਹਨਾਂ ਦੀ।
ਕਿੱਥੇ ਨੇ ਹੁਣ ਉਹ?
ਉਹ ਘਰੇ ਨੇ ਰਜਿੰਦਰਾ ਚ, ਦੋਨਾਂ ਦੀ ਦਵਾਈ ਚੱਲਦੀ ਹੈ।
ਉਹਨਾਂ ਨੂੰ ਸੋਝੀ ਹੈਗੀ ਆਪਦੀ?
ਮਾੜੀ ਮੋਟੀ ਹੈਗੀ, ਥੋੜਾ ਬਹੁਤਾ ਬਸ ਮਾੜਾ ਮੋਟਾ ਕੋਈ ਇੱਕ ਦੀ ਡੰਗਰ ਰੱਖਿਆ ਹੋਇਆ ਕਰ ਲੈਂਦੇ, ਨਹੀਂ ਤੇ ਨਹੀਂ।
ਬਾਪ ਨੂੰ ਵੀ ਪ੍ਰੋਬਲਮ ਆ, ਬਾਪ ਤੋਂ ਹੀ ਅੱਗੋਂ ਇਹਨੂੰ ਹੋਈ ਆ ਪ੍ਰੋਬਲਮ। ਹੈਰੀਡਿਟੀ ਪ੍ਰੋਬਲਮ ਆ, ਬਲੱਡ ਦੇ ਵਿੱਚ ਮਿਲੀ ਹੋਈ ਬਿਮਾਰੀ।
ਬੇਟਾ, ਤਿਆਰ ਹੋ ਗਈ ਹੈ।
ਆ ਵੀ ਗੁੜੀਆ ਆ ਵੀ ਹੋ ਗਈ ਸੀ, ਆ ਵੀ ਇਹਨੂੰ ਅਪਸੈਟ ਹੋ ਗਈ ਸੀ, ਇਹਨੇ ਸਹੁਰਿਆਂ ਨੇ ਕਰਾ ਲਿਆ ਇਲਾਜ।
ਤਿਆਰ ਹੋ ਗਈ ਹੈ।
ਗੁੱਡੀ ਵੀ ਆਈ ਸੀ।
ਹਾਂ, ਤੁਸੀਂ ਲਿਸਟ ਲੈ ਕੇ ਆਓ ਆਦੀ।
ਮੈਂ ਇਹਨਾਂ ਦਾ ਪੁੱਤਰ ਹੋਣੇ ਚਾਹੀਦੇ ਸੀ, ਮੈਂ ਪੁੱਤਰ ਹੀ ਹੋਣਾ ਚਾਹੀਦਾ ਸੀ ਇਸ ਘਰ ਦਾ।
ਆਦੀ ਆਦੀ ਲਿਸਟ ਲਿਆਓ ਘਰੋਂ।
ਜਦੋਂ ਦਾ ਮੈਨੂੰ ਇਹਨਾਂ ਨੇ ਵਿਆਹਿਆ ਨਾ, ਮੈਨੂੰ ਬਹੁਤ ਰੰਗ ਲਾਇਆ ਸੀ ਰੱਬ ਨੇ, ਬਸ ਇਹਨਾਂ ਦੀ ਗਰੀਬੀ ਤੋਂ ਮੈਂ ਦੁਖੀ ਹਾਂ। ਅਸੀਂ ਜਿੱਥੋਂ ਤੱਕ ਮੈਂ ਬਹੁਤ ਟਾਈਮ, ਲੰਮਾ ਟਾਈਮ ਰਹੀ ਹਾਂ, ਪਰ ਇਹਨਾਂ ਨੇ, ਮੇਰੇ ਹਸਬੰਡ ਨੇ ਪੂਰਾ ਸਾਥ ਦਿੱਤਾ।
ਇਹ ਵੀ ਅਪਸੈਟ ਰਹੇ ਆ ਸਰ ਮੈਂ ਇਹਨਾਂ ਦਾ ਪੂਰਾ ਡਟ ਕੇ ਸਾਥ ਦਿੱਤਾ। ਮੈਨੂੰ ਠੀਕ ਕਰ ਲਿਆ। ਇਹ ਬਹੁਤ ਜ਼ਿਆਦਾ ਡਿਪਰੈਸ਼ਨ 'ਚ ਚਲੇ ਗਏ ਸੀ।
ਪਰ ਤੁਸੀਂ ਰੱਬ ਹੋ, ਤੁਸੀਂ ਰੱਬ ਹੋ।
ਨਾ ਭੈਣੇ, ਰੱਬ ਤਾਂ ਰੱਬ ਹੀ ਆ, ਅਸੀਂ ਤਾਂ ਤੁਹਾਡੇ ਨਾਲ।
ਮੇਰੇ ਵੱਲੋਂ ਭਾਈ ਤੁਸੀਂ ਰੱਬ ਹੋ।
ਮੈਂ ਵੀ ਤੁਹਾਨੂੰ ਮੈਂ ਸਾਰਾ ਸਾਹਮਣੇ ਕਹਿ ਕੇ ਚੱਲੀ ਹਾਂ।
ਇਹਨਾਂ ਦਾ ਰਾਸ਼ਨ ਵੀ ਅਸੀਂ ਪਾ ਕੇ
ਮੇਰੇ ਰਾਸ਼ਨ, ਕੱਪੜਾ, ਕੋਈ ਬੱਚਿਆਂ ਦੇ ਬੂਟ, ਜਰਾਬਾਂ, ਕੱਪੜੇ, ਮੈਂ ਇਹਨਾਂ ਨੂੰ ਅੱਜ ਤੱਕ ਇਹ ਕੁਛ ਕਰਦੀ ਨਹੀਂ। ਮੈਂ ਆਪਦੇ ਲਈ ਕੁਛ ਨਹੀਂ ਬਣਾਇਆ ਘਰ 'ਚ। ਇਹਨਾਂ ਦੇ ਮਗਰ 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 ਸਾਰਾ ਦਿਨ ਮੇਰੀ ਰਹਿ ਜਾਂਦੀ ਹੈ।
ਚਲੋ ਕਰਿਓ ਜੀ ਕੁਲਵਿੰਦਰ ਭੈਣ ਵਾਸਤੇ ਅਰਦਾਸ, ਭੈਣ ਤੰਦਰੁਸਤ ਹੋ ਕੇ, ਠੀਕ ਹੋ ਕੇ ਆਪਣੇ ਘਰੇ ਜਾਵੇ, ਆਪਣੇ ਮਾਂ ਨੂੰ ਸੁੱਖ ਦੇਵੇ, ਆਪਣੇ ਪਰਿਵਾਰ 'ਚ ਰਹਿ ਕੇ ਚੰਗਾ ਜੀਵਨ ਬਤੀਤ।